ਮੈਂ ਕੰਡਿਆਲੀ ਥੋਹਰ ਵੇ ਸੱਜਣਾਂ, ਉੱਗੀ ਵਿੱਚ ਉਜਾੜਾਂ। ਜਾਂ ਉੱਡਦੀ ਬਦਲੋਟੀ ਕੋਈ ਵਰ੍ਹ ਗਈ ਵਿੱਚ ਪਹਾੜਾਂ। ਮੈਂ ਕੰਡਿਆਲੀ ਥੋਹਰ ਵੇ ਸੱਜਣਾਂ, ਉੱਗੀ ਕਿਤੇ ਕੁਰਾਹੇ। ਨਾ ਕਿਸੇ ਮਾਲੀ ਸਿੰਜਿਆ ਮੈਨੂੰ, ਨਾ ਕੋਈ ਸਿੰਜਣਾ ਚਾਹੇ। ਜਾਂ ਕੋਈ ਬੋਟ ਜਿਸ ਦੇ ਹਾਲੇ ਨੈਣ ਨਹੀਂ ਸਨ ਖੁੱਲ੍ਹੇ। ਮਾਰਿਆ ਮਾਲੀ ਕੱਸ ਗੁਲੇਲਾਂ ਲੈ ਦਾਖਾਂ ਦੀਆਂ ਆੜਾਂ। ਮੈਂ ਕੰਡਿਆਲੀ ਥੋਹਰ ਵੇ ਸੱਜਣਾਂ, ਉੱਗੀ ਵਿੱਚ ਜੋ ਬੇਲੇ। ਨਾ ਮੇਰੇ ਕੋਈ ਛਾਵੇਂ ਬੈਠੇ, ਨਾ ਪੱਤ ਖਾਵਣ ਲੇਲੇ। ਮੈਂ ਉਹ ਚੰਦਰੀ ਜਿਸ ਦੀ ਡੋਲੀ ਲੁੱਟ ਲਈ ਆਪ ਕੁਹਾਰਾਂ। ਬੰਨ੍ਹਣ ਦੀ ਥਾਂ ਬਾਬਲ ਜਿਸ ਦੇ ਆਪ ਕਲੀਰੇ ਲਾਹੇ। ਮੈਂ ਰਾਜੇ ਦੀ ਵਰਦੀ ਅੜਿਆ, ਤੂੰ ਰਾਜੇ ਦਾ ਜਾਇਆ। ਤੂੰ ਹੀ ਦੱਸ ਦੇ ਮੋਹਰਾਂ ਸਾਵੇਂ ਮੁੱਲ ਕੀ ਖੋਵਣ ਧੇਲੇ। ਸਿਖਰ ਦੁਪਹਿਰਾਂ ਜੇਠ ਦੀਆਂ ਨੂੰ ਸੌਣ ਕਿਵੇਂ।